ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਬਿਕਰਮ ਮਜੀਠੀਆ ਦੇ ਨਾਲ ਜੇਲ੍ਹ ਵਿੱਚ ਮੁਲਾਕਾਤ ਕਰਕੇ ਆਏ ਨੇ ਤੇ ਇਸ ਮੁਲਾਕਾਤ ਤੋਂ ਬਾਅਦ ਕਈ ਤਰ੍ਹਾਂ ਦੀਆਂ ਚਰਚਾਵਾਂ ਵੀ ਜੋ ਹੈ ਛਿੜ ਚੁੱਕੀਆਂ ਨੇ, ਕਈ ਤਰ੍ਹਾਂ ਦੇ ਵੱਡੇ ਸਵਾਲ ਵੀ ਖੜੇ ਹੋ ਰਹੇ ਨੇ। ਸਭ ਤੋਂ ਵੱਡਾ ਸਵਾਲ ਤਾਂ ਇਹ ਵੀ ਜ਼ਰੂਰ ਬਣ ਰਿਹਾ ਹੈ ਕਿ ਕੀ ਹੁਣ ਬਿਕਰਮ ਮਜੀਠੀਆ ਦੇ ਚੰਗੇ ਦਿਨ ਆਉਣ ਵਾਲੇ ਨੇ? ਸੋ ਇਸ ਮੁਲਾਕਾਤ ਨੂੰ ਲੈ ਕੇ, ਇਹਨਾਂ ਸਥਿਤੀਆਂ ਨੂੰ ਲੈ ਕੇ ਜ਼ਰੂਰ ਵਿਸ਼ਲੇਸ਼ਣ ਜੋ ਹੈ ਤੁਸੀਂ ਸਾਂਝਾ ਕਰਿਓ। ਹਰ ਪਹਿਲੂ ਤੋਂ ਅਗਰ ਆਪਾਂ ਸਮਝਣ ਦੀ ਗੱਲ ਕਰੀਏ ਬਿਕਰਮ ਮਜੀਠੀਆ ਦੇ ਇਸ ਮਾਮਲੇ ਨੂੰ, ਤਾਂ ਇਸ ਉੱਪਰ ਜ਼ਰੂਰ ਗੱਲ ਸਾਂਝੀ ਕਰਿਓ।
ਦੇਖੋ, ਕੱਲ ਬਿਕਰਮ ਸਿੰਘ ਮਜੀਠੀਏ ਨੂੰ ਨਾਭੇ ਦੀ ਜੇਲ੍ਹ ਦੇ ਵਿੱਚ ਮਿਲਣ ਜਾਂਦੇ ਨੇ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ। ਅਚਾਨਕ ਹੀ ਇਹ ਖਬਰ ਮੀਡੀਆ ਦੇ ਵਿੱਚ ਨਸ਼ਰ ਹੋਣ ਲੱਗਦੀ ਹੈ ਔਰ ਦੇਖਦੇ ਹੀ ਦੇਖਦੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਦੀਆਂ ਜਿਹੜੀਆਂ ਗੱਡੀਆਂ ਦਾ ਕਾਫਲਾ ਹੈ, ਉਹ ਨਾਭਾ ਜੇਲ੍ਹ ਦੇ ਬਾਹਰ ਪਹੁੰਚ ਜਾਂਦਾ ਹੈ। ਨਾਭਾ ਜੇਲ੍ਹ ਦੇ ਗੇਟ ਖੁੱਲ੍ਹਦੇ ਨੇ ਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਅੰਦਰ ਚਲੇ ਜਾਂਦੇ ਨੇ। ਇਹ ਵੀ ਗੱਲ ਦੱਸਣ ਵਾਲੀ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਦੇ ਉੱਥੇ ਜਾਣ ਦਾ ਕੀ ਕੋਈ ਪਹਿਲਾਂ ਪ੍ਰੋਗਰਾਮ ਸੀ? ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਡੇਰਾ ਬਿਆਸ ਦੇ ਸਮਰਥਕ ਉੱਥੇ ਪਹੁੰਚੇ ਹੋਏ ਸੀ। ਕੀ ਇਹ ਜਾਣਕਾਰੀ ਪਹਿਲਾਂ ਸਮਰਥਕਾਂ ਨੂੰ ਦੇ ਦਿੱਤੀ ਗਈ ਸੀ ਕਿ ਪਟਿਆਲਾ ਜੇਲ੍ਹ ਦੇ ਵਿੱਚ ਨਾਭਾ ਜੇਲ੍ਹ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਬਿਕਰਮ ਮਜੀਠੀਏ ਦਾ ਪਤਾ ਲੈਣ ਜਾਣਗੇ, ਮੁਲਾਕਾਤ ਕਰਨ ਜਾਣਗੇ? ਇਹ ਇੱਕ ਪਹਿਲੂ ਹੈ। ਇਹ ਵੀ ਖਬਰਾਂ ਫਿਰ ਮੀਡੀਆ ਦੇ ਵਿੱਚ ਆਈਆਂ ਕਿ ਬਹੁਤ ਆਸਾਨੀ ਦੇ ਨਾਲ, ਸ਼ੁਰੂਆਤ ਦੇ ਵਿੱਚ ਬਹੁਤ ਆਸਾਨੀ ਦੇ ਨਾਲ ਮੁਲਾਕਾਤ ਦੇ ਪ੍ਰਬੰਧ ਨਹੀਂ ਹੋਏ, ਪਰ ਫਿਰ ਮੁਲਾਕਾਤ ਹੋ ਗਈ। ਕੀ ਸਰਕਾਰ ਨੇ ਜਾਂ ਜ਼ਿਲ੍ਹਾ ਪ੍ਰਸ਼ਾਸਨ ਨੇ ਇਹ ਮਹਿਸੂਸ ਕਰ ਲਿਆ ਕਿ ਜੇ ਬਾਕੀ ਮੁਲਾਕਾਤੀਆਂ ਦੀ ਤਰ੍ਹਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਰੋਕਿਆ ਗਿਆ ਤੇ ਇਹ ਮੁੱਦਾ ਵੱਡਾ ਬਣ ਸਕਦਾ ਹੈ? ਉਂਝ ਮੀਡੀਆ ਦੇ ਵਿੱਚ ਕਈ ਪਾਸੇ ਖਬਰਾਂ ਸੀ ਕਿ ਮੁਲਾਕਾਤ ਆਸਾਨੀ ਨਾਲ ਨਹੀਂ ਹੋਈ, ਪਰ ਸਰਕਾਰੀ ਪੱਖ ਇਹ ਕਹਿ ਰਿਹਾ ਹੈ ਕਿ ਕਿਉਂਕਿ ਉਹਨਾਂ ਦੇ ਰਿਸ਼ਤੇਦਾਰ ਨੇ ਔਰ ਇਹ ਮੁਲਾਕਾਤ ਜੇਲ੍ਹ ਪ੍ਰਸ਼ਾਸਨ ਦੇ ਨਿਯਮਾਂ ਮੁਤਾਬਕ ਸੀ, ਇਸ ਕਰਕੇ ਕਿਸੇ ਤਰ੍ਹਾਂ ਦੀ ਕੋਈ ਅੜਚਣ ਜਾਂ ਰੋਕ ਟੋਕ ਨਹੀਂ ਸੀ। ਜਿਹੜਾ ਵੀ ਜੇਲ੍ਹ ਮੈਨੂਅਲ ਹੈ, ਉਹਦੇ ਮੁਤਾਬਕ ਹੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਦੀ ਬਿਕਰਮ ਸਿੰਘ ਮਜੀਠੀਏ ਦੇ ਨਾਲ ਮੁਲਾਕਾਤ ਹੋਈ ਔਰ ਜਿਸ ਤਰ੍ਹਾਂ ਦੇ ਪਿਛਲੇ ਮੁਲਾਕਾਤ ਹੋ ਗਈ, ਕਹਿੰਦੇ ਲਗਭਗ ਘੱਟੋ ਘੱਟ 20 ਮਿੰਟ ਇਹ ਮੁਲਾਕਾਤ ਹੋਈ ਹੈ, ਜਿਹਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਬਿਕਰਮ ਸਿੰਘ ਮਜੀਠੀਆ ਦੇ ਨਾਲ ਉਹਨਾਂ ਦਾ ਹਾਲ ਚਾਲ ਵੀ ਪੁੱਛਿਆ ਔਰ ਇਹਦੇ ਨਾਲ ਨਾਲ ਹੌਸਲਾ ਅਫਜ਼ਾਈ ਵੀ ਬਿਕਰਮ ਮਜੀਠੀਏ ਦੀ ਕੀਤੀ ਹੈ।
ਬਿਕਰਮ ਮਜੀਠੀਆ ਨੇ ਬਕਾਇਦਾ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ ਹੈ। ਹਾਲਾਂਕਿ ਬਿਕਰਮ ਮਜੀਠੀਆ ਤਾਂ ਜੇਲ੍ਹ ਚੋਂ ਨਹੀਂ ਚਲਾ ਸਕਦੇ ਸੋਸ਼ਲ ਮੀਡੀਆ, ਪਰ ਉਹਨਾਂ ਦੇ ਪਰਿਵਾਰ ਵੱਲੋਂ ਜਾਂ ਜਿਹੜੇ ਲੋਕ ਬਿਕਰਮ ਸਿੰਘ ਮਜੀਠੀਆ ਦਾ ਸੋਸ਼ਲ ਮੀਡੀਆ ਵਰਕਾ ਚਲਾਉਂਦੇ ਨੇ, ਉਹਨਾਂ ਨੇ ਇਹ ਪੋਸਟ ਪਾਈ ਹੈ ਬਿਕਰਮ ਸਿੰਘ ਮਜੀਠੀਆ ਦੇ ਹਵਾਲੇ ਨਾਲ, ਜਿਵੇਂ ਅੰਮ੍ਰਿਤਪਾਲ ਸਿੰਘ ਦੇ ਸਬੰਧ 'ਚ ਪੋਸਟਾਂ ਆ ਜਾਂਦੀਆਂ ਨੇ ਉਸੇ ਤਰ੍ਹਾਂ। ਤੇ ਉਸ ਪੋਸਟ 'ਚ ਬਿਕਰਮ ਸਿੰਘ ਮਜੀਠੀਆ ਨਿਮਾਣੇ ਸਿੱਖ ਦੀ ਤਰ੍ਹਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਦਾ ਧੰਨਵਾਦ ਕਰਦੇ ਨੇ ਕਿ ਤੁਸੀਂ ਹਮੇਸ਼ਾ ਮੈਨੂੰ ਰਾਹ ਵਿਖਾਇਆ ਹੈ ਔਰ ਮੇਰੇ ਔਖੇ ਵੇਲੇ ਮੇਰੀ ਬਾਂਹ ਫੜੀ ਹੈ। ਇਹ ਬਿਕਰਮ ਮਜੀਠੀਆ ਦੇ ਹਵਾਲੇ ਨਾਲ ਉਹ ਗੱਲਾਂ ਸੋਸ਼ਲ ਮੀਡੀਆ ਤੇ ਲਿਖੀਆਂ ਗਈਆਂ ਨੇ। ਪਰ ਇਸ ਫੇਰੀ ਨੇ ਕਈ ਸਵਾਲ ਖੜ੍ਹੇ ਕੀਤੇ ਨੇ। ਸਭ ਤੋਂ ਵੱਡਾ ਸਵਾਲ ਤਾਂ ਇਹ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਗਏ ਨੇ, ਉਹਨਾਂ ਦਾ ਉਦੇਸ਼ ਕੀ ਸੀ? ਕਿ ਸਿਰਫ ਤੇ ਸਿਰਫ ਬਤੌਰ ਰਿਸ਼ਤੇਦਾਰ ਉਹ ਮਿਲਣ? ਹਾਲਾਂਕਿ ਇੱਕ ਗੱਲ ਹੋਰ ਹੈ, ਹਜੇ ਤੱਕ ਬੀਬੀ ਹਰਸਿਮਰਤ ਕੌਰ ਬਾਦਲ ਰੱਖੜੀ ਵਾਲੇ ਦਿਨ ਜ਼ਰੂਰ ਗਏ ਰੱਖੜੀ ਬੰਨ੍ਹਾਉਣ, ਪਰ ਸੁਖਬੀਰ ਸਿੰਘ ਬਾਦਲ, ਹਰਸਿਮਰਤ ਕੌਰ ਬਾਦਲ ਹਜੇ ਤੱਕ ਮੁਲਾਕਾਤ ਕਰਨ ਨਹੀਂ ਗਏ, ਜਦੋਂ ਦਾ ਇਹ ਪਿਛਲਾ ਫੈਸਲਾ ਅਦਾਲਤ ਦਾ ਹੁਕਮ ਆਇਆ ਹੈ ਕਿ ਤੁਸੀਂ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਮੈਨੂਅਲ ਦੇ ਹਿਸਾਬ ਨਾਲ ਮੁਲਾਕਾਤ ਕਰਾਓ ਲੀਡਰਾਂ ਦੀ। 2-3 ਦਿਨ ਪਹਿਲਾਂ ਵਿਰਸਾ ਸਿੰਘ ਵਲਟੋਹਾ ਗਏ ਸੀ, ਸਾਬਕਾ akali ਲੀਡਰ, ਨਹੀਂ ਮੁਲਾਕਾਤ ਕਰਾਈ ਗਈ। ਕੀ ਬਿਕਰਮ ਸਿੰਘ ਮਜੀਠੀਆ ਦੇ ਅੱਛੇ ਦਿਨ ਆਉਣ ਵਾਲੇ ਨੇ? ਪੰਜਾਬੀ ਚ ਕਹੀਏ ਤੇ ਕੀ ਬਿਕਰਮ ਸਿੰਘ ਮਜੀਠੀਆ ਦੇ ਚੰਗੇ ਦਿਨ ਆਉਣ ਵਾਲੇ ਨੇ? ਕਿਉਂਕਿ ਜੋ ਵੀ ਵਿਅਕਤੀ ਜੇਲ੍ਹ 'ਚ ਹੁੰਦਾ ਹੈ, ਘੱਟੋ ਘੱਟ ਉਹਦੇ ਚੰਗੇ ਦਿਨ ਨਹੀਂ ਮੰਨੇ ਜਾਂਦੇ ਜੇਲ੍ਹ ਵਾਲੇ ਦਿਨ। ਹੁਣ ਕੀ ਉਹਨਾਂ ਦੇ ਚੰਗੇ ਦਿਨ ਆਉਣ ਵਾਲੇ ਨੇ? ਬਾਬਾ ਗੁਰਿੰਦਰ ਸਿੰਘ ਢਿੱਲੋਂ ਕਿਸ ਰੂਪ 'ਚ ਉਹਨਾਂ ਨੂੰ ਆਸ਼ੀਰਵਾਦ ਦੇ ਕੇ ਗਏ ਨੇ? ਕੀ ਕੋਈ ਸਲਾਹ ਦੇ ਕੇ ਗਏ ਨੇ, ਅਹਿਮੀਅਤ ਵਾਲੀ ਵੱਡੀ ਸਲਾਹ ਦੇ ਕੇ ਗਏ ਨੇ? ਕੀ ਬਿਕਰਮ ਸਿੰਘ ਮਜੀਠੀਆ ਨੂੰ ਕੋਈ ਪ੍ਰੇਰਨਾ ਦੇ ਕੇ ਗਏ ਨੇ ਕਿ ਜਿੱਦਾਂ ਹੀ ਤੁਹਾਡੀ ਜ਼ਮਾਨਤ ਮਿਲੀ ਜਾਂ ਭਵਿੱਖ ਦੇ ਵਿੱਚ ਤੁਸੀਂ ਆਪਣੀ ਸਿਆਸਤ ਨੂੰ ਕਿਵੇਂ ਅੱਗੇ ਵਧਾਉਣਾ ਹੈ? ਬਹੁਤ ਤਰ੍ਹਾਂ ਦੇ ਸਵਾਲ ਨੇ। ਹੁਣ ਇੱਕ ਗੱਲ ਹੋਰ ਬੜੀ ਦਿਲਚਸਪ ਹੈ ਕਿ ਹਾਲੇ ਤੱਕ ਡੇਰਾ ਬਿਆਸ ਦੇ ਜਿਹੜੇ ਮੁਖੀ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ, ਇਹ ਕੁਝ ਕੁ ਸਮੇਂ ਤੋਂ ਸਰਗਰਮ ਹੋਏ ਨੇ ਜ਼ਿਆਦਾ। ਕੁਝ ਸਮਾਂ ਪਹਿਲਾਂ giani harpreet singh ਹੁਣਾਂ ਨੂੰ ਵੀ ਮਿਲਣ ਗਏ ਸੀ। ਇਸ ਤੋਂ ਪਹਿਲਾਂ ਪੰਜਾਬ 'ਚ ਕਿਸੇ ਹੋਰ ਜਿਹੜੇ ਹੋਰ ਵੀ ਸਾਡੇ ਬਹੁਤ ਸਨਮਾਨਜਨਕ ਡੇਰੇ ਨੇ ਪੰਜਾਬ ਦੇ ਵਿੱਚ, ਉਹਨਾਂ ਦੇ ਜਿਹੜੇ ਮੁਖੀ ਨੇ ਉਹ ਇਸ ਰੂਪ 'ਚ ਆਪ ਕਦੀ ਮਿਲਣ ਨਹੀਂ ਸੀ ਜਾਇਆ ਕਰਦੇ। ਇਹ ਇੱਕ ਨਵੀਂ ਤਰ੍ਹਾਂ ਦਾ ਰੁਝਾਨ ਹੈ, ਵਿਸ਼ੇਸ਼ ਪਰਿਸਥਿਤੀਆਂ ਨੂੰ ਛੱਡ ਕੇ। ਮਤਲਬ ਜੇਲ੍ਹ ਦੇ ਵਿੱਚ ਡੇਰਾ ਬਿਆਸ ਦੇ ਮੁਖੀ ਕਿਸੇ ਨੂੰ ਇਸ ਤਰ੍ਹਾਂ ਮੁਲਾਕਾਤ ਕਰਨ ਗਏ ਹੋਣ, ਇਹਦੀਆਂ ਛੇਤੀ ਛੇਤੀ ਉਦਾਹਰਨਾਂ ਵੀ ਨਹੀਂ ਮਿਲਦੀਆਂ।
ਇਸ ਕਰਕੇ ਇਸ ਮੁਲਾਕਾਤ ਨੂੰ ਦੇਖੋ, ਰਿਸ਼ਤੇਦਾਰੀ ਤਾਂ ਹੈ ਉਹਨਾਂ ਨਾਲ, ਪਰ ਇਸ ਮੁਲਾਕਾਤ ਨੂੰ ਕਈ ਤਰ੍ਹਾਂ ਦੇ ਸਵਾਲਾਂ ਦੇ ਵਿੱਚ ਬੰਨਿਆ ਜਾ ਰਿਹਾ। ਸੋਸ਼ਲ ਮੀਡੀਆ, ਬੁੱਧੀਜੀਵੀ, ਪੱਤਰਕਾਰ, ਪੋਲੀਟੀਕਲ ਲੋਕ ਇਸ ਮੁਲਾਕਾਤ ਦੇ ਆਲੇ ਦੁਆਲੇ ਕਈ ਤਰ੍ਹਾਂ ਦੇ ਸਵਾਲ ਖੜੇ ਕਰਦੇ ਨੇ ਵੀ ਕੀ ਬਿਕਰਮ ਸਿੰਘ ਮਜੀਠੀਆ ਜਦੋਂ ਹੁਣ ਜੇਲ੍ਹ ਤੋਂ ਵਾਪਸ ਆਉਣਗੇ, ਕੀ ਉਹ ਕੋਈ ਵੱਡਾ ਰਾਜਨੀਤਿਕ ਫੈਸਲਾ ਲੈਣਗੇ? ਕੀ ਜਿਹੜੀ ਗੱਲ ਚੰਗੇ ਦਿਨਾਂ ਦੀ ਹੈ, ਕੀ ਚੰਗੇ ਦਿਨਾਂ ਨਾਲ ਸੰਬੰਧਿਤ ਕੋਈ ਵੱਡਾ ਫੈਸਲਾ ਲੈਣਗੇ ਪੋਲੀਟੀਕਲ? ਹੁਣ ਇਹ ਸਵਾਲ ਵੀ ਖੜੇ ਹੁੰਦੇ ਨੇ ਕਿ shiromani Akali Dal ਸੁਖਬੀਰ badal ਵਾਲੇ ਨੇ, ਸੁਖਬੀਰ badal ਵਾਲੇ ਜਿਹੜੇ ਦਲ ਨੇ, ਪਾਰਟੀ ਹੈ, ਉਹਨਾਂ ਨੇ ਬਿਕਰਮ ਮਜੀਠੀਏ ਦੇ ਹੱਕ 'ਚ ਕੋਈ ਬਹੁਤ ਵੱਡਾ ਅੰਦੋਲਨ ਨਹੀਂ ਚਲਾਇਆ। ਅਜਿਹਾ ਕਿਉਂ ਨਹੀਂ ਹੋ ਸਕਿਆ? ਇਹ ਸਵਾਲ ਬਾਰ-ਬਾਰ ਬਿਕਰਮ ਮਜੀਠੀਏ ਦੇ ਜ਼ਿਹਨ 'ਚ ਵੀ ਆ ਰਿਹਾ ਹੋਵੇਗਾ। ਸ਼ੁਰੂਆਤ ਦੇ ਵਿੱਚ ਜਦੋਂ ਪੇਸ਼ੀਆਂ ਸੀ ਮਜੀਠੀਏ ਦੀਆਂ, ਉਦੋਂ ਅਕਾਲੀ ਲੀਡਰ ਆਉਂਦੇ ਰਹੇ ਨੇ, ਲੇਕਿਨ ਕੋਈ punjab ਦੇ ਵਿੱਚ ਬਹੁਤ ਵੱਡਾ ਅੰਦੋਲਨ ਚਲਾਇਆ ਹੋਵੇ, ਜਿਵੇਂ ਸੁਖਬੀਰ badal ਨੇ ਅੰਦੋਲਨ ਚਲਾਇਆ ਸੀ ਲੈਂਡ ਪੁਲਿੰਗ ਦੇ ਖਿਲਾਫ, ਜਾਂ ਜਿਵੇਂ ਸੁਖਬੀਰ badal ਦਾ ਸੇਵਾ ਦਾ ਅੰਦੋਲਨ ਚੱਲ ਰਿਹਾ ਹੜ੍ਹ ਪੀੜਤਾਂ ਦੇ ਖਿਲਾਫ, ਦੇ ਹੱਕ 'ਚ, ਹੜ੍ਹ ਪੀੜਤਾਂ ਦੇ ਲਈ, ਉਸ ਤਰ੍ਹਾਂ ਦਾ ਕੋਈ ਅੰਦੋਲਨ ਬਿਕਰਮ ਸਿੰਘ ਮਜੀਠੀਏ ਦੇ ਹੱਕ 'ਚ ਸੁਖਬੀਰ badal ਵਾਲੇ akali dal ਵੱਲੋਂ ਨਹੀਂ ਚਲਾਇਆ ਗਿਆ। ਇਹਦੇ ਪਿੱਛੇ ਕਾਰਨ ਕੀ ਨੇ? ਕੀ ਇਹਨਾਂ ਗੱਲਾਂ 'ਚ ਕੋਈ ਵਜ਼ਨ ਹੈ ਕਿ ਰਿਸ਼ਤੇ ਸੁਖਬੀਰ ਸਿੰਘ badal ਦੇ ਪੋਲੀਟੀਕਲ ਰਿਸ਼ਤੇ ਆਪਣੀ ਪਾਰਟੀ 'ਚ ਜਾਂ ਪਾਰਟੀ ਦੀ ਹਾਈ ਕਮਾਂਡ ਦੇ ਨਾਲ ਉਸ ਪੱਧਰ ਦੇ ਨਹੀਂ ਹੈ? ਜਦੋਂ ਬਿਕਰਮ ਜੇਲ੍ਹ ਜਾਂਦੇ ਨੇ ਤੇ ਤੋਹਫਾ ਦਿੱਤਾ ਜਾਂਦਾ ਸੁਖਬੀਰ ਸਿੰਘ badal ਵੱਲੋਂ, ਉਹਨਾਂ ਨੂੰ ਇੱਕ ਵੱਡਾ ਅਹੁਦਾ ਵੀ ਪਾਰਟੀ ਦੇ ਵਿੱਚ ਦਿੱਤਾ ਜਾਂਦਾ ਹੈ, ਪਰ ਕੋਈ ਉਸ ਤਰ੍ਹਾਂ ਦਾ ਅੰਦੋਲਨ ਨਾ ਚਲਾਉਣਾ ਸੁਖਬੀਰ ਦੀ ਅਗਵਾਈ ਦੇ ਵਿੱਚ ਬਿਕਰਮ ਦੇ ਹੱਕ 'ਚ, ਉਹਦੇ ਨਾਲ ਸਵਾਲ ਖੜੇ ਹੁੰਦੇ ਨੇ ਕਿ ਸੁਖਬੀਰ badal ਵਾਲਾ akali dal ਇਸ ਗੱਲ ਤੋਂ ਚਿੰਤਿਤ ਤਾਂ ਨਹੀਂ ਕਿ ਅਗਰ ਬਿਕਰਮ ਮਜੀਠੀਏ ਦੇ ਹੱਕ 'ਚ ਅਸੀਂ ਕੋਈ ਅੰਦੋਲਨ ਚਲਾਉਂਦੇ ਆ ਤੇ ਫਾਇਦੇ ਦੀ ਥਾਂ ਸਾਡਾ ਨੁਕਸਾਨ ਨਾ ਹੋਵੇ, ਕਿਉਂਕਿ ਭਾਵੇਂ bhagwant mann ਹੈ ਜਾਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਹੈ, ਉਹ ਲਗਾਤਾਰ ਇਹ ਕਹਿ ਕੇ ਪ੍ਰਚਾਰ ਕਰ ਰਹੇ ਨੇ ਕਿ ਅਸੀਂ ਬਿਕਰਮ ਮਜੀਠੀਏ ਨੂੰ ਗ੍ਰਿਫਤਾਰ ਕਰ ਲਿਆ। ਇੱਕ ਤਰ੍ਹਾਂ ਨਾਲ ਉਹ ਬਿਕਰਮ ਮਜੀਠੀਏ ਦੀ ਗ੍ਰਿਫਤਾਰੀ ਨੂੰ ਨਸ਼ਿਆਂ ਨਾਲ ਜੋੜ ਕੇ ਦਿਖਾ ਰਹੇ ਨੇ, ਜਦਕਿ ਗ੍ਰਿਫਤਾਰੀ ਨਸ਼ਿਆਂ ਵਾਲੇ ਮਾਮਲੇ 'ਚ ਨਹੀਂ ਹੈ। ਗ੍ਰਿਫਤਾਰੀ ਹੈ ਡੀਏ ਦੇ ਕੇਸ 'ਚ, ਭਾਵ ਆਮਦਨ ਨਾਲੋਂ ਵੱਧ ਜਾਇਦਾਦ ਬਣਾਉਣ ਦੇ ਕੇਸ 'ਚ। ਹੁਣ ਇਸ ਕੇਸ ਦਾ ਬਕਾਇਦਾ ਮੰਤਰੀ ਮੰਡਲ ਦੀ ਪ੍ਰਵਾਨਗੀ ਤੋਂ ਬਾਅਦ ਰਾਜਪਾਲ ਤੋਂ ਵੀ ਹੁਣ ਤੱਕ ਸਹੀ ਪੈ ਕੇ ਆ ਗਈ ਹੋਏਗੀ। ਕੇਸ ਚਲਾਉਣ ਦੀ ਮਨਜ਼ੂਰੀ ਮਿਲ ਗਈ, ਅਦਾਲਤ ਦੇ ਵਿੱਚ ਚਲਾਨ ਪੇਸ਼ ਕਰ ਦਿੱਤਾ ਗਿਆ। ਹੁਣ ਵਿਧੀਵਤ ਰੂਪ ਦੇ ਵਿੱਚ ਇਹ ਮੁਕੱਦਮਾ ਅਦਾਲਤ ਦੇ ਵਿੱਚ ਚੱਲੇਗਾ ਤੇ ਜਦੋਂ ਵਿਧੀਵਤ ਰੂਪ ਦੇ ਵਿੱਚ ਮੁਕੱਦਮਾ ਚੱਲਣਾ ਹੈ ਤਾਂ ਦੇਰ ਸਵੇਰ ਬਿਕਰਮ ਨੂੰ ਜ਼ਮਾਨਤ ਇਸ ਕੇਸ ਦੇ ਵਿੱਚ ਮਿਲ ਜਾਏਗੀ।
ਜ਼ਮਾਨਤ ਇੱਕ ਕੇਸ 'ਚ ਕੱਲ੍ਹ ਵੀ ਸੁਣਵਾਈ ਹੋਈ ਹੈ, ਜਿਹਦੇ ਵਿੱਚ punjab ਦੀ ਸਰਕਾਰ ਨੇ ਆਪਣਾ ਪੱਖ ਰੱਖਿਆ। ਜਦੋਂ ਕੋਰਟ ਨੇ punjab ਸਰਕਾਰ ਨੂੰ ਆਰਡਰ ਕੀਤਾ, ਨੋਟਿਸ ਕੀਤਾ ਸੀ, ਤੇ punjab ਸਰਕਾਰ ਨੇ ਆਪਣਾ ਪੱਖ ਰੱਖਿਆ ਬਿਕਰਮ ਮਜੀਠੀਆ ਦੀ ਜ਼ਮਾਨਤ ਦੇ ਸਬੰਧ ਦੇ ਵਿੱਚ। ਪਰ ਹੁਣ ਅਗਲੀ ਤਰੀਕ ਹੈ ਜਿਹੜੀ 29 ਸਤੰਬਰ ਹੈ। ਕੀ ਇਹ ਮੰਨਿਆ ਜਾਵੇ ਕਿ ਬਹੁਤ ਜਲਦ ਜਾਂ ਦੀਵਾਲੀ ਤੋਂ ਪਹਿਲਾਂ ਪਹਿਲਾਂ ਬਿਕਰਮ ਮਜੀਠੀਆ ਨੂੰ ਜ਼ਮਾਨਤ ਮਿਲ ਜਾਏਗੀ? ਸਾਰਾ ਕੁਝ ਸੰਭਾਵਨਾਵਾਂ ਤੇ ਹੈ। ਕੋਸ਼ਿਸ਼ ਵਿਜੀਲੈਂਸ ਬਿਊਰੋ ਦੀ ਔਰ bhagwant mann ਸਰਕਾਰ ਦੀ ਪੂਰੀ ਹੈ ਕਿ ਕਿਸੇ ਵੀ ਕੀਮਤ ਤੇ ਬਿਕਰਮ ਨੂੰ ਜ਼ਮਾਨਤ ਨਾ ਮਿਲੇ। ਅਗਰ ਬਿਕਰਮ ਨੂੰ ਜ਼ਮਾਨਤ ਮਿਲਦੀ ਹੈ ਤੇ ਨਵੇਂ ਕੇਸ ਵੀ ਤਿਆਰ ਕੀਤੇ ਹੋਏ ਨੇ punjab ਦੀ ਵਿਜੀਲੈਂਸ ਵੱਲੋਂ ਜਾਂ ਪੁਲਿਸ ਵੱਲੋਂ, ਇਹ ਤੈਅ ਹੈ ਕਿ ਫੇਰ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਹੋਏਗੀ, ਜਿਵੇਂ ਸੁਖਪਾਲ ਖਹਿਰਾ ਦੀ ਹੁੰਦੀ ਰਹੀ ਹੈ ਜਾਂ ਰਮਨ ਅਰੋੜਾ ਦੀ ਹੋਈ ਹੈ। ਹਾਲਾਂਕਿ ਕੱਲ੍ਹ ਰਮਨ ਅਰੋੜਾ ਨੂੰ ਵੀ ਕੱਲ੍ਹ ਪਰਸੋਂ ਜ਼ਮਾਨਤ ਮਿਲ ਗਈ, ਜਿਹੜਾ ਉਹਨਾਂ ਦੇ ਉੱਤੇ ਜਬਰਨ ਵਸੂਲੀ ਦੇ ਇਲਜ਼ਾਮ ਲੱਗੇ ਸੀ। ਉਸ ਤੋਂ ਪਹਿਲਾਂ ਉਹ ਕਰਪਸ਼ਨ ਦੇ ਇਲਜ਼ਾਮਾਂ 'ਚ ਜੇਲ੍ਹ ਦੇ ਵਿੱਚ ਰਹੇ। ਹੁਣ ਜੇ ਮੈਂ ਮੁੜਾਂ ਦੁਬਾਰਾ, ਬਾਬਾ ਗੁਰਿੰਦਰ ਸਿੰਘ ਢਿੱਲੋਂ ਜਿਹੜੀ ਮੁਲਾਕਾਤ ਕਰਕੇ ਆਏ ਨੇ, ਇਹ ਸ਼ੁੱਧ ਪਰਿਵਾਰਕ ਮੁਲਾਕਾਤ ਸੀ। ਇਸ ਮੁਲਾਕਾਤ ਨੇ ਬਿਕਰਮ ਸਿੰਘ ਮਜੀਠੀਏ ਨੂੰ ਸਿਆਸੀ ਤਾਕਤ ਦੀਆਂ ਤਰੰਗਾਂ ਆਲੇ ਦੁਆਲੇ ਛੱਡਤੀਆਂ। ਹੁਣ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਦੋਂ ਮਿਲਣ ਗਏ ਨੇ, ਬਿਕਰਮ ਮਜੀਠੀਆ ਜਿਹੜਾ ਪਿਛਲੇ ਕੁਝ ਦਿਨਾਂ ਤੋਂ ਇਸ ਰੂਪ 'ਚ ਚਰਚਿਤ ਨਹੀਂ ਸੀ ਕਿ ਉਹ akali dal ਲਈ ਮਾਝੇ ਦਾ ਜਰਨੈਲ ਹੈ, ਪਰ ਬਾਬਾ ਗੁਰਿੰਦਰ ਢਿੱਲੋਂ ਜਦੋਂ ਹੁਣ ਮਿਲ ਕੇ ਆਏ ਨੇ ਤੇ punjab ਦੀ ਸਿਆਸਤ 'ਚ ਜਿਹੜੀਆਂ ਤਰੰਗਾਂ ਉੱਠੀਆਂ ਨੇ, ਉਹ ਇਹ ਅਹਿਸਾਸ ਕਰਾ ਰਹੀਆਂ ਨੇ ਕਿ ਬਿਕਰਮ ਸਿੰਘ ਮਜੀਠੀਆ ਦੀ ਅਹਿਮੀਅਤ ਹੈ। ਬਾਬਾ ਗੁਰਿੰਦਰ ਢਿੱਲੋਂ ਦਾ ਮਿਲਣ ਜਾਣਾ, ਇਹਦਾ ਮਤਲਬ ਹੈ ਕਿ akali dal ਲਈ ਇਹ ਗੱਲ ਚਿੰਤਾ ਵਾਲੀ ਹੋ ਸਕਦੀ ਹੈ ਵੀ ਜੇ ਅਸੀਂ ਕੋਈ ਅੰਦੋਲਨ ਛੇੜਾਂਗੇ ਤੇ ਆਮ ਆਦਮੀ ਪਾਰਟੀ ਵਾਲੇ ਕਿਤੇ ਸਾਨੂੰ ਬਿਕਰਮ ਮਜੀਠੀਏ ਦੇ ਨਸ਼ੇ ਵਾਲੇ ਕੇਸ ਦਾ ਨਾਮ ਲੈ ਲੈ ਕੇ ਸਾਨੂੰ ਬਦਨਾਮ ਨਾ ਕਰਨ। ਪਰ ਡੇਰਾ ਮੁਖੀ ਦੇ ਜਾਣ ਤੋਂ ਬਾਅਦ ਬਿਕਰਮ ਸਿੰਘ ਮਜੀਠੀਏ ਦੇ ਉਹ ਸਮਰਥਕ, ਬਿਕਰਮ ਮਜੀਠੀਏ ਦੇ ਪਰਿਵਾਰ ਦੇ ਲੋਕ, ਉਹ ਇਹ ਗੱਲ ਦਾ ਹੁਣ ਇਸ ਗੱਲ ਦੀ ਉਹ ਸੰਤੁਸ਼ਟੀ ਮਹਿਸੂਸ ਕਰਨਗੇ ਕਿ ਗੁਰਿੰਦਰ ਢਿੱਲੋਂ ਜੀ ਵੀ, ਬਾਬਾ ਜੀ ਵੀ ਕਿਤੇ ਨਾ ਕਿਤੇ ਬਿਕਰਮ ਮਜੀਠੀਏ ਨੂੰ ਬੇਕਸੂਰਾ ਮੰਨਦੇ ਹੋਣਗੇ। ਇਹ ਸਹਿਜ ਭਾਵ ਆ ਜਾਂਦਾ ਹੈ। ਇਹਦਾ ਮਤਲਬ ਹੈ ਇਸ ਯਾਤਰਾ ਦੇ ਨਾਲ ਬਾਬਾ ਗੁਰਿੰਦਰ ਢਿੱਲੋਂ ਦੀ ਕੀ ਬਿਕਰਮ ਮਜੀਠੀਏ ਦੀ ਸਿਆਸਤ ਦੇ ਵਿੱਚ ਜਿਹੜੀ ਉਹਨਾਂ ਦੀ ਉਪਸਥਿਤੀ ਹੈ punjab ਦੀ politics 'ਚ, ਉਹ ਦੁਬਾਰਾ ਉੱਭਰੇਗੀ ਵੀ ਨਹੀਂ। ਬਿਕਰਮ ਮਜੀਠੀਆ ਹੈ ਇੱਕ ਲੀਡਰ ਜਿਹਨੂੰ akali dal ਮਾਝੇ ਦਾ ਜਰਨੈਲ ਮੰਨਦਾ ਸੀ। ਜਿਹੜੇ ਲੋਕ ਇਹ ਕਹਿੰਦੇ ਸੀ ਕਿ ਬਿਕਰਮ ਸਿੰਘ ਮਜੀਠੀਆ ਨਸ਼ਿਆਂ ਦੇ ਕੇਸ 'ਚ ਅਸੀਂ ਗ੍ਰਿਫਤਾਰ ਕੀਤਾ ਹੈ, ਆਮ ਆਦਮੀ ਪਾਰਟੀ ਵਾਲੇ ਬਿਨਾਂ ਨਾਮ ਲਏ, ਕੀ ਹੁਣ ਉਹ ਚੁੱਪ ਕਰਨਗੇ?
ਤੀਸਰੀ ਇੱਕ ਬਹੁਤ ਮਹੱਤਵਪੂਰਨ ਗੱਲ ਹੋਰ ਜਿਹੜੀ ਜੋੜੀ ਜਾ ਸਕਦੀ ਹੈ ਨਾਲ ਇਸ ਪੂਰੇ ਮਾਮਲੇ ਦੇ, ਹਜੇ ਤੱਕ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਨਸ਼ੇ ਵਾਲੇ ਕੇਸ 'ਚ ਕੋਈ ਚਲਾਨ ਪੇਸ਼ ਨਹੀਂ ਕੀਤਾ ਗਿਆ। ਬਿਕਰਮ ਮਜੀਠੀਆ ਦੇ ਖਿਲਾਫ ਕੋਈ ਠੋਸ ਸਬੂਤ ਹਲੇ ਤੱਕ ਸੁਪਰੀਮ ਕੋਰਟ 'ਚ ਨਹੀਂ ਲਿਜਾਇਆ ਜਾ ਸਕਿਆ, ਜਿਹਦੇ ਆਧਾਰ ਤੇ punjab ਦੀ ਸਰਕਾਰ ਜਾਂ ਪਿਛਲੀ ਸਰਕਾਰ ਬਿਕਰਮ ਦੀ ਜ਼ਮਾਨਤ ਰੱਦ ਕਰਾ ਸਕਦੀ। ਹਾਲਾਂਕਿ ਜ਼ਮਾਨਤ ਤਾਂ ਚਰਨਜੀਤ ਚੰਨੀ ਦੀ ਸਰਕਾਰ ਵੇਲੇ ਨਹੀਂ ਸੀ ਮਿਲੀ, ਉਦੋਂ ਤਾਂ ਸਰੈਂਡਰ ਕਰ ਦਿੱਤਾ ਸੀ ਬਿਕਰਮ ਸਿੰਘ ਮਜੀਠੀਆ ਨੇ। ਹੁਣ ਜਦੋਂ ਦੀ ਜ਼ਮਾਨਤ ਹੋਈ ਹੈ ਬਿਕਰਮ ਸਿੰਘ ਮਜੀਠੀਆ ਦੀ, 5-6 ਮਹੀਨੇ ਰਹੇ ਨੇ ਉਹ ਫਰਵਰੀ ਤੋਂ ਬਾਅਦ ਨਸ਼ਿਆਂ ਵਾਲੇ ਕੇਸ 'ਚ, ਉਸ ਦਿਨ ਤੋਂ ਲੈ ਕੇ ਹੁਣ ਤੱਕ ਲਗਭਗ 3.5 ਸਾਲ ਹੋ ਗਏ ਨਵੀਂ ਸਰਕਾਰ ਆਈ ਨੂੰ bhagwant mann ਦੀ। ਕੋਈ ਕੇਸ, ਸਬੂਤ, ਕੋਈ ਬਰਾਮਦਗੀ ਨਸ਼ੇ ਦੀ ਇਹ ਸਾਬਤ ਨਹੀਂ ਹੋ ਸਕੀ ਹਲੇ ਤੱਕ। ਇਹ ਇੱਕ ਵੱਡਾ ਫੈਕਟਰ ਹੈ ਜਿਹੜਾ ਬਿਕਰਮ ਮਜੀਠੀਆ ਦੇ ਹੱਕ 'ਚ ਜਾਂਦਾ ਹੈ। ਹੁਣ ਜਿਹੜਾ ਡੀਏ ਵਾਲੇ ਕੇਸ ਦਾ ਟ੍ਰਾਇਲ ਹੈ, ਇਹ ਕਿੱਡਾ ਲੰਬਾ ਚੱਲਦਾ ਹੈ, ਇਹ ਵੀ ਨਿਰਭਰ ਕਰੇਗਾ ਕਿ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਹੋ ਜਾਏਗੀ ਜਾਂ ਇਹ ਟ੍ਰਾਇਲ ਕਿਸੇ ਨਾ ਕਿਸੇ ਰੂਪ 'ਚ ਅੜਿੱਕਾ ਬਣੇਗਾ ਜਾਂ ਨਵੇਂ ਕੇਸ ਅੜਿੱਕਾ ਬਣਨਗੇ ਕਿ ਬਿਕਰਮ ਮਜੀਠੀਆ ਨੂੰ ਵੱਧ ਤੋਂ ਵੱਧ ਜੇਲ੍ਹ ਦੇ ਵਿੱਚ ਰੱਖੀਏ। ਇਹ ਸਾਰੇ ਸਵਾਲ ਤਾਂ ਘੁੰਮਦੇ ਰਹਿਣੇ ਨੇ, ਪਰ ਜੇ ਜ਼ਮਾਨਤ ਹੋ ਗਈ ਤੇ ਬਿਕਰਮ ਮਜੀਠੀਆ ਦਾ ਫੈਸਲਾ ਕੀ ਹੋਊਗਾ? ਜਦੋਂ ਜਥੇਦਾਰ ਸਾਹਿਬਾਨਾਂ ਨੂੰ ਹਟਾਇਆ ਗਿਆ, ਬਿਕਰਮ ਮਜੀਠੀਆ ਨੇ ਨਾਖੁਸ਼ੀ ਪ੍ਰਗਟ ਕੀਤੀ। ਹਾਲਾਂਕਿ ਉਹ akali dal ਦੀ ਮੁੱਖ ਧਾਰਾ ਦੀ ਸਿਆਸਤ ਦਾ ਹਿੱਸਾ ਬਣੇ ਰਹੇ। ਜਦੋਂ ਨਵੇਂ ਸਿਰੇ ਤੋਂ ਸੁਖਬੀਰ badal ਨੂੰ ਡੈਲੀਗੇਟ ਇਜਲਾਸ ਬੁਲਾ ਕੇ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ 'ਚ ਪ੍ਰਧਾਨ ਚੁਣਿਆ ਗਿਆ, ਬਿਕਰਮ ਮਜੀਠੀਆ ਵੀ ਉੱਥੇ ਬੋਲੇ। ਉਹਨਾਂ ਨੇ ਗੱਲਾਂ-ਗੱਲਾਂ ਦੇ ਵਿੱਚ ਆਪਣੀ ਨਾਖੁਸ਼ੀ ਵੀ ਪ੍ਰਗਟ ਕੀਤੀ ਲੀਡਰਸ਼ਿਪ ਦੇ ਖਿਲਾਫ, ਪਰ ਉਹ akali dal ਦੀ ਮੁੱਖ ਧਾਰਾ ਦੀ ਸਿਆਸਤ ਤੋਂ ਬਾਹਰ ਨਹੀਂ ਗਏ ਬਿਕਰਮ ਮਜੀਠੀਆ। ਹੁਣ ਇੱਥੇ ਦਿਲਚਸਪ ਸਵਾਲ ਇਹ ਹੈ ਕਿ ਸੁਖਬੀਰ badal, ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਦੇ ਸਾਹਮਣੇ ਸਭ ਕੁਝ ਮੰਨਿਆ, ਬਾਅਦ ਦੇ ਵਿੱਚ ਭਾਵੇਂ ਉਹਨਾਂ ਨੇ ਆਪਣੇ ਵੱਖਰੇ ਤਰਕ ਪੇਸ਼ ਕੀਤੇ ਜਿਹਦੇ ਨਾਲ ਸੁਖਬੀਰ badal ਫਿਰ ਸਵਾਲਾਂ 'ਚ ਆ ਗਿਆ, ਪਰ ਸੁਖਬੀਰ badal ਨੇ ਜਦੋਂ ਨਵੇਂ ਸਿਰਿਓਂ ਪ੍ਰਧਾਨ ਬਣ ਕੇ ਵਿਸਾਖੀ ਵਾਲੇ ਦਿਨ ਇਹ ਕਹਿ ਦਿੱਤਾ ਕਿ ਤਖਤ ਸਾਹਿਬਾਨਾਂ ਦੇ ਉੱਤੇ ਦਿੱਲੀ ਦਾ ਜਾਂ ਵਿਰੋਧੀਆਂ ਦਾ ਕਬਜ਼ਾ ਹੋ ਗਿਆ ਸੀ, ਤੇ ਜਦੋਂ ਇਹ ਕਹਿ ਦਿੱਤਾ ਸੁਖਬੀਰ badal ਨੇ ਕਿ ਮੈਂ ਜਿਹੜੀ ਅੰਤਰਿਮ ਕਮੇਟੀ ਹੈ ਉਹਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਤਖਤ ਸਾਹਿਬਾਨਾਂ ਨੂੰ ਕਬਜ਼ਾ ਮੁਕਤ ਕਰਾਤਾ ਜਾਂ ਜਥੇਦਾਰ ਸਾਹਿਬਾਨਾਂ ਨੂੰ ਵੱਖ ਕਰਨ ਦੇ ਜਿਹੜੇ ਫੈਸਲੇ ਕੀਤੇ, ਕੀ ਬਿਕਰਮ ਮਜੀਠੀਆ ਵੀ ਹੁਣ ਉਸ ਸਹਿਮਤੀ 'ਚ ਹੋਊਗਾ ਕਿ ਜਿਹੜੇ ਜਥੇਦਾਰ ਸਾਹਿਬਾਨਾਂ ਨੂੰ ਹਟਾਇਆ ਗਿਆ ਉਹ ਸਹੀ ਹਟਾਇਆ ਗਿਆ? ਕਿਉਂਕਿ ਸੁਖਬੀਰ badal ਮੰਨਦਾ ਹੈ ਕਿ ਜਥੇਦਾਰ ਸਾਹਿਬਾਨਾਂ ਨੂੰ ਹਟਾਉਣਾ ਅੰਤਰਿਮ ਕਮੇਟੀ ਦਾ ਸਹੀ ਫੈਸਲਾ ਸੀ। ਸੁਖਬੀਰ ਦੀਆਂ ਗੱਲਾਂ ਦੇ ਇਹ ਭਾਵ ਨੇ।
ਮਜੀਠੀਏ ਨੇ ਪ੍ਰੈਸ ਨੋਟ ਜਾਰੀ ਕੀਤਾ ਸੀ ਆਪਣੇ ਕੁਝ ਸਮਰਥਕ ਲੀਡਰਾਂ ਦੇ ਨਾਲ ਕਿ ਜਥੇਦਾਰ ਸਾਹਿਬਾਨਾਂ ਦਾ ਸਤਿਕਾਰ ਹੋਣਾ ਚਾਹੀਦਾ, ਇਸ ਤਰ੍ਹਾਂ ਨਾਲ ਫੈਸਲੇ ਨਹੀਂ ਹੋਣੇ ਚਾਹੀਦੇ। ਇਹਦਾ ਮਤਲਬ ਹੈ ਕਿ ਜਥੇਦਾਰ ਸਾਹਿਬਾਨਾਂ ਤੇ ਮਸਲੇ ਤੇ, panthak ਮਾਮਲਿਆਂ ਤੇ ਬਿਕਰਮ ਸਿੰਘ ਮਜੀਠੀਆ ਦੀ ਪੋਲੀਟੀਕਲ ਅਪਰੋਚ ਔਰ ਆਈਡੀਓਲੋਜੀ ਕਿ ਸੁਖਬੀਰ badal ਦੇ ਨਾਲ ਅਲਾਈਨਡ ਹੈ, ਇੱਕੋ ਇੱਕੋ ਸੁਰ 'ਚ ਹੈ, ਜਾਂ ਦੋਨਾਂ ਦੀ panthak ਮਸਲਿਆਂ ਤੇ ਸੋਚ ਤੇ ਵਿਚਾਰਧਾਰਾ 'ਚ ਫਰਕ ਹੈ। ਹੁਣ ਜਦੋਂ ਮਜੀਠੀਆ ਨੂੰ ਜ਼ਮਾਨਤ ਮਿਲੂ, ਉਸ ਤੋਂ ਬਾਅਦ ਇਹ ਚੀਜ਼ ਸਾਬਤ ਹੋਏਗੀ। ਅਗਰ ਬਿਕਰਮ ਮਜੀਠੀਆ ਰਾਹ ਵੱਖਰੀ ਕਰਦੇ ਨੇ ਆਪਣੀ, ਅਗਰ ਉਹ panthak ਮੁੱਦਿਆਂ ਤੇ ਮਤਭੇਦ ਉਹਨਾਂ ਦੇ ਸੁਖਬੀਰ badal ਨਾਲ ਰਹਿੰਦੇ ਨੇ, ਕਈ ਵਾਰੀ ਲੀਡਰਾਂ ਦੇ ਵਿੱਚ ਮਤਭੇਦ ਹੋਣਾ ਕੋਈ ਮਾੜੀ ਗੱਲ ਨਹੀਂ ਹੁੰਦੀ, ਪਰ ਅਗਰ ਇਹਨਾਂ ਦੋਹਾਂ ਲੀਡਰਾਂ ਦੇ ਵਿੱਚ panthak ਮੁੱਦਿਆਂ ਨੂੰ ਸਮਝਣ ਦੀ ਦਿਸ਼ਾ ਦੇ ਵਿੱਚ ਮਤਭੇਦ ਨੇ ਜਾਂ ਬਰਕਰਾਰ ਰਹੇ, ਤੇ ਕੀ ਇਹ ਇਕੱਠੇ ਹੋ ਕੇ ਅੱਗੇ ਦੀ ਸਿਆਸਤ ਕਰ ਸਕਣਗੇ ਸੁਖਬੀਰ badal ਔਰ ਬਿਕਰਮ ਮਜੀਠੀਆ, ਜਾਂ ਰਾਹ ਵੱਖਰੇ ਕਰਨਗੇ? ਇਹ ਉਹ ਸਵਾਲ ਹੈ ਜਿਨ੍ਹਾਂ ਦਾ ਜਵਾਬ ਭਵਿੱਖ 'ਚ ਮਿਲਣਾ ਹੈ, ਪਰ ਇਹ punjab ਦੀ ਔਰ akali ਸਿਆਸਤ ਲਈ ਬਹੁਤ ਮਹੱਤਵਪੂਰਨ ਸਵਾਲ ਨੇ। ਸੋ ਇਹ ਇੰਤਜ਼ਾਰ ਕਰਦੇ ਹਾਂ ਉਸ ਵੇਲੇ ਤੱਕ ਦਾ ਜਦੋਂ ਬਿਕਰਮ ਨੂੰ ਜ਼ਮਾਨਤ ਮਿਲਦੀ ਹੈ ਤੇ ਉਹ ਆਪਣੀ ਪੋਲੀਟੀਕਲ ਜ਼ਿੰਦਗੀ ਨੂੰ ਕਿਵੇਂ ਅੱਗੇ ਵਧਾਉਂਦੇ ਨੇ।
ਡੱਲਾ ਜੀ, ਹੁਣ ਦੀ ਸਥਿਤੀ ਦੀ ਜਦ ਆਪਾਂ ਗੱਲ ਕਰੀਏ, punjab ਦੀ ਮੌਜੂਦਾ ਸਿਆਸਤ ਨੂੰ ਸਮਝਣ ਦੀ ਗੱਲ ਕਰੀਏ, ਤਾਂ ਮੌਜੂਦਾ ਸਮੇਂ ਦੇ ਵਿੱਚ ਜਿਹੜੀਆਂ panthak ਭਾਵਨਾਵਾਂ ਨੇ ਉਹ ਕਾਫੀ ਜ਼ੋਰ ਫੜਦੀਆਂ ਨਜ਼ਰ ਆ ਰਹੀਆਂ ਨੇ। ਸੋ ਚਰਚਾਵਾਂ ਇਹ ਵੀ ਨੇ ਕਿ ਪ੍ਰਮੁੱਖ ਜਿਹੜੀਆਂ ਧਿਰਾਂ ਨੇ, ਪ੍ਰਮੁੱਖ panthak ਧਿਰਾਂ ਨੇ, ਉਹ ਬੀਬੀ ਪਰਮਜੀਤ ਕੌਰ ਖਾਲੜਾ ਦੇ ਨਾਂ ਤੇ ਆਮ ਸਹਿਮਤੀ ਦੀ ਸਥਿਤੀ ਵਿੱਚ ਆ ਗਈਆਂ ਨੇ। ਸਿਰਫ ਪਰਮਜੀਤ ਕੌਰ ਖਾਲੜਾ ਦੀ ਹਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਸੋ ਜ਼ਰੂਰ ਇਸ ਉੱਪਰ ਗੱਲ ਸਾਂਝੀ ਕਰਿਓ, ਵਿਸ਼ਲੇਸ਼ਣ ਸਾਂਝਾ ਕਰਿਓ ਇਸ ਸਾਰੇ ਮਾਮਲੇ ਦੇ ਉੱਪਰ, ਕਿਉਂਕਿ ਕਈ ਨਾਂ ਉੱਭਰ ਰਹੇ ਨੇ ਤਰਨ ਤਾਰਨ ਦੀ panthak ਜ਼ਿਮਨੀ ਚੋਣ ਨੂੰ ਲੈ ਕੇ। ਸੋ ਜ਼ਰੂਰ ਕੀ ਆਪਾਂ ਸਮੀਕਰਨ ਹੁਣ ਸਮਝ ਸਕਦੇ ਹਾਂ ਕਿ ਇਹ ਜਿਹੜੀ ਹੁਣ ਚੋਣ ਹੈ ਬਿਲਕੁਲ ਹੀ panthak ਭਾਵਨਾਵਾਂ ਦੇ ਨਾਲ ਹੀ ਅੱਗੇ ਚੱਲੇਗੀ?
ਦੇਖੋ, ਤਰਨ ਤਾਰਨ ਦੀ ਜਿਹੜੀ ਜ਼ਿਮਨੀ ਚੋਣ ਹੈ, ਉਹਦੀ ਅਨਾਉਂਸਮੈਂਟ, ਉਹਦਾ ਐਲਾਨ ਕਿਸੇ ਵੇਲੇ ਵੀ ਹੋ ਸਕਦਾ ਹੈ। ਅਸੀਂ ਇਹ ਗੱਲ ਨੂੰ ਸਮਝੀਏ ਕਿਉਂਕਿ ਬਿਹਾਰ ਦੇ ਵਿੱਚ ਲਗਭਗ 22 ਨਵੰਬਰ ਤੱਕ ਨਵੀਂ ਸਰਕਾਰ ਬਣਨੀ ਹੈ। ਇਹਦਾ ਮਤਲਬ ਹੈ 22 ਨਵੰਬਰ ਤੋਂ ਲਗਭਗ ਹਫ਼ਤਾ ਪਹਿਲਾਂ, 4-5 ਦਿਨ ਪਹਿਲਾਂ ਨਤੀਜੇ ਆ ਜਾਣਗੇ। ਤੇ ਇਹ ਤਰਨ ਤਾਰਨ ਵਾਲੀ ਜ਼ਿਮਨੀ ਚੋਣ ਦੀ ਬਹੁਤ ਵੱਡੀ ਸੰਭਾਵਨਾ ਇਹੀ ਹੈ ਕਿ ਬਿਹਾਰ ਦੀਆਂ ਚੋਣਾਂ ਦੇ ਨਾਲ ਇੱਥੇ ਵੋਟਾਂ ਪੈ ਜਾਣੀਆਂ। ਹੁਣ ਅਸੀਂ ਆ ਗਏ ਹਾਂ ਅੱਜ 24 ਸਤੰਬਰ 'ਚ। ਇਹਦਾ ਮਤਲਬ ਹੈ ਇੱਕ ਹਫ਼ਤਾ ਆ ਆਖਰੀ ਸਤੰਬਰ ਦਾ ਤੇ ਸਿਰਫ ਅਕਤੂਬਰ ਦਾ ਮਹੀਨਾ।
ਇਹਦਾ ਮਤਲਬ ਹੈ ਅਗਲੇ 4, 5, 6 ਦਿਨਾਂ 'ਚ ਅਸੀਂ ਇਹ ਸੰਭਾਵਨਾ ਮੰਨ ਸਕਦੇ ਹਾਂ ਕਿ ਨੋਟੀਫਿਕੇਸ਼ਨ ਬਿਹਾਰ ਚੋਣਾਂ ਦਾ ਔਰ ਜ਼ਿਮਨੀ ਚੋਣਾਂ ਦਾ ਜਾਰੀ ਹੋ ਸਕਦਾ ਹੈ, ਜਿਹਦੇ ਵਿੱਚ ਸਾਡੀ ਤਰਨ ਤਾਰਨ ਵਾਲੀ ਸੀਟ ਵੀ ਸ਼ਾਮਲ ਕੀਤੀ ਜਾਏਗੀ, ਕਿਉਂਕਿ ਹੁਣ ਹੜ੍ਹਾਂ ਦੀ ਸਥਿਤੀ, ਪਾਣੀ ਉੱਤਰ ਗਿਆ ਲਗਭਗ। ਅਗਰ ਬਹੁਤ ਹਾਲਾਤ ਖਰਾਬ ਹੁੰਦੇ ਤੇ ਸ਼ਾਇਦ ਇਹ ਜ਼ਿਮਨੀ ਚੋਣ ਹਜੇ ਨਾ ਕਰਾਈ ਜਾਂਦੀ ਚੋਣ ਕਮਿਸ਼ਨ ਵੱਲੋਂ, ਪਰ ਇਹਦੀ ਸੰਭਾਵਨਾ ਹੁਣ ਘੱਟ ਹੈ ਕਿ ਇੱਥੇ ਜ਼ਿਮਨੀ ਚੋਣ ਨਾ ਕਰਾਈ ਜਾਵੇ। ਹਾਲਾਂਕਿ ਲੋਕ ਔਖੇ ਨੇ ਕਈ ਜਿਹੜੇ ਹੜ੍ਹ ਪੀੜਤ ਨੇ। ਹੁਣ ਜਿਹੜੀ ਗੱਲ ਤੁਹਾਡਾ ਸਵਾਲ ਹੈ, ਤੁਹਾਡਾ ਸਵਾਲ ਬਹੁਤ ਹੀ ਮਹੱਤਵਪੂਰਨ ਹੈ। ਇਸ ਵਕਤ punjab ਦੇ ਵਿੱਚ panthak ਲਹਿਰ ਹੈ। ਜਦੋਂ ਦਾ ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਕਮਨਾਮਾ ਸੁਣਾਇਆ 2 ਦਸੰਬਰ ਵਾਲਾ, ਉਸ ਹੁਕਮਨਾਮੇ ਦੀ ਰੌਸ਼ਨੀ ਦੇ ਵਿੱਚ ਹੀ punjab ਦੀ panthak ਸਿਆਸਤ ਅੱਗੇ ਵਧ ਰਹੀ ਹੈ। ਭਾਵੇਂ ਕੋਈ ਉਸ ਹੁਕਮਨਾਮੇ ਨੂੰ ਇਨ ਬਿਨ ਮੰਨੇ ਜਾਂ ਨਾ ਮੰਨੇ, ਪਰ ਜਿਹੜਾ 2 ਦਸੰਬਰ ਦਾ ਹੁਕਮਨਾਮਾ ਹੈ, ਉਸ ਹੁਕਮਨਾਮਾ ਸਾਹਿਬ ਨੇ punjab ਦੀ ਸਿਆਸਤ ਨੂੰ ਨਵੇਂ ਸਿਰੇ ਤੋਂ ਪਲਟ ਦਿੱਤਾ ਹੈ। ਸਿੱਖ ਸੰਗਤ ਉਸ ਹੁਕਮਨਾਮੇ ਦੇ ਨਾਲ ਖੜੀ ਹੈ। ਹੁਣ panthak ਭਾਵਨਾਵਾਂ ਪ੍ਰਬਲ ਨੇ, ਜਿਵੇਂ ਤੁਸੀਂ ਸਵਾਲ ਕੀਤਾ ਹੈ। ਲੋਕ ਇਹ ਮਹਿਸੂਸ ਕਰ ਰਹੇ ਨੇ ਕਿ ਅਸੀਂ ਆਪਣੀ ਖੇਤਰੀ ਪਾਰਟੀ ਨੂੰ ਤਕੜਾ ਕਰਨਾ ਹੈ। ਪੁਨਰ ਸੁਰਜੀਤ akali dal ਪੰਜ ਮੈਂਬਰੀ ਕਮੇਟੀ ਨੇ ਕਰਤਾ, ਭਾਵੇਂ ਸੁਖਬੀਰ ਸਿੰਘ badal ਵਾਲਾ akali dal ਵੀ ਬਰਕਰਾਰ ਹੈ ਤੇ ਉਹ ਕਹਿੰਦੇ ਅਸੀਂ ਹੀ ਅਸਲੀ shiromani akali dal ਹਾਂ। ਇਹਨਾਂ ਸਾਰੀਆਂ ਗੱਲਾਂ ਤੋਂ ਬਿਨਾਂ ਦੇਖੋ, akali dal ਹਮੇਸ਼ਾ ਕਹੀ ਰਹੇ ਨੇ, ਸਿਮਰਨਜੀਤ ਸਿੰਘ ਮਾਨ ਦਾ akali dal ਵੀ ਰਿਹਾ, ਅੰਮ੍ਰਿਤਪਾਲ ਸਿੰਘ ਦਾ ਵਾਰਿਸ punjab, ਉਹਨਾਂ ਨੇ ਵੀ akali dal ਬਣਾਇਆ। ਇਹ ਸਾਰੀਆਂ ਧਿਰਾਂ ਮੌਜੂਦ ਨੇ। ਹੁਣ ਜੇ ਮੈਂ ਇਹਨਾਂ ਦੇ ਵਿੱਚੋਂ ਵੱਡੀਆਂ panthak ਧਿਰਾਂ ਦੇਖਾਂ, ਇਸ ਵਕਤ ਅੰਮ੍ਰਿਤਪਾਲ ਸਿੰਘ ਐਮਪੀ ਹੈ ਔਰ ਵਾਰਿਸ punjab ਦੇ ਉਹਨਾਂ ਦੀ ਜਥੇਬੰਦੀ ਪੋਲੀਟੀਕਲ ਪਾਰਟੀ ਬਣ ਚੁੱਕੀ ਹੈ। ਪੰਜ ਮੈਂਬਰੀ ਕਮੇਟੀ ਦੇ ਪੰਜੇ ਮੈਂਬਰ ਸਰਗਰਮ ਨੇ। 2 ਦਸੰਬਰ ਦੇ ਹੁਕਮਨਾਮੇ ਦੀ ਰੌਸ਼ਨੀ 'ਚ ਜਿਹੜੇ ਕੰਮ ਅਧੂਰੇ ਨੇ ਉਹਨੂੰ ਪੂਰਾ ਕਰਨ ਦੀ ਦਿਸ਼ਾ 'ਚ ਵਧ ਰਹੇ ਨੇ ਤੇ ਪੁਨਰ ਸੁਰਜੀਤ akali dal ਹੋ ਚੁੱਕਿਆ ਹੈ, ਜਥੇਦਾਰ giani harpreet singh ਅਗਵਾਈ ਕਰ ਰਹੇ ਨੇ। ਇਹਦਾ ਮਤਲਬ ਹੈ ਜਿਹੜੇ ਵੱਡੇ panthak ਚਿਹਰੇ ਨੇ ਇਸ ਵਕਤ ਜਾਂ panthak ਧਿਰਾਂ ਨੇ, ਉਹ ਆਪਸ ਦੇ ਵਿੱਚ ਇੱਕ ਆਮ ਸਹਿਮਤੀ ਦੀ ਸਥਿਤੀ 'ਚ ਨੇ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਮੰਨਦੇ ਹੋਏ ਅੱਗੇ ਵਧਣਾ। ਪ੍ਰਬਲ ਸੰਭਾਵਨਾਵਾਂ ਹੁਣ ਇਹ ਬਣ ਗਈਆਂ ਕਿ ਕੈਂਡੀਡੇਟ, ਪੰਜ ਮੈਂਬਰੀ ਕਮੇਟੀ, ਪੁਨਰ ਸੁਰਜੀਤ akali dal, ਪੰਜ ਮੈਂਬਰੀ ਕਮੇਟੀ ਔਰ ਪੁਨਰ ਸੁਰਜੀਤ akali dal ਇੱਕੋ ਹੀ ਚੀਜ਼ ਹੈ। ਇਹ ਮੈਂ ਸਪਸ਼ਟ ਕਰਦਾ। ਹੁਣ ਇਹ ਔਰ ਅੰਮ੍ਰਿਤਪਾਲ ਸਿੰਘ ਦੀ ਪਾਰਟੀ akali dal ਵਾਰਿਸ punjab ਦੇ, ਇਹ ਲਗਭਗ ਆਮ ਸਹਿਮਤੀ ਦੇ ਵਿੱਚ ਨੇ। ਇਹ ਗੱਲ ਸੂਤਰਾਂ ਦੇ ਹਵਾਲੇ ਆ ਗਈ ਔਰ ਕਿਸੇ ਵੇਲੇ ਵੀ ਵੱਡੀ ਇੱਕ ਪੋਜ਼ਿਟਿਵ ਨਿਊਜ਼ ਮਿਲ ਸਕਦੀ ਹੈ ਅਫੀਸ਼ੀਅਲ, ਇਹਦੀ ਅਸੀਂ ਉਮੀਦ ਕਰ ਸਕਦੇ ਹਾਂ। ਹੁਣ ਜੋ ਮੈਨੂੰ ਲੱਗਦਾ ਹੈ, ਬੀਬੀ ਖਾਲੜਾ ਦੇ ਨਾਂ ਤੇ, ਬੀਬੀ ਪਰਮਜੀਤ ਕੌਰ ਖਾਲੜਾ ਦੇ ਨਾਂ ਤੇ ਇਹ ਦੋਵੇਂ ਧਿਰਾਂ ਸਹਿਮਤ ਨੇ। ਦੋਵੇਂ ਧਿਰਾਂ ਇਹ ਮਹਿਸੂਸ ਕਰਦੀਆਂ ਨੇ ਕਿ ਅਗਰ ਜਸਵੰਤ ਸਿੰਘ ਖਾਲੜਾ ਉਹਨਾਂ ਦੀ ਸ਼ਹਾਦਤ ਨੂੰ ਅਸੀਂ ਹੋਰ ਚੰਗੀ ਤਰ੍ਹਾਂ ਨਾਲ ਲੋਕਾਂ ਦੇ ਵਿੱਚ ਸਥਾਪਿਤ ਕਰਨਾ ਹੈ ਕਿ ਉਹਨਾਂ ਦਾ ਕੰਮ ਸੱਚਮੁੱਚ ਵੱਡਾ ਸੀ। ਹੁਣ ਤਾਂ ਪੁਲਿਸ ਮੁਲਾਜ਼ਮਾਂ ਨੂੰ ਸਜ਼ਾਵਾਂ ਹੋਣ ਲੱਗ ਗਈਆਂ ਨਾ, DIG, AIG, SSP, DSP, inspector, ਵੀ ਤੁਸੀਂ ਝੂਠੇ ਪੁਲਿਸ ਮੁਕਾਬਲੇ ਕੀਤੇ ਹੈ। ਇਹਦਾ ਮਤਲਬ ਹੈ ਜਸਵੰਤ ਸਿੰਘ ਖਾਲੜਾ ਉਹਨਾਂ ਦੀ ਜਿਹੜੀ ਸ਼ਹਾਦਤ ਸੀ, ਉਹ ਪਹਿਲਾਂ ਨਾਲੋਂ ਹੋਰ ਤਕੜੇ ਤਰੀਕੇ ਨਾਲ ਸਥਾਪਿਤ ਹੋ ਰਹੀ ਹੈ। ਉਹ ਸ਼ਹਾਦਤਾਂ ਜਿਹੜੀਆਂ ਆਜ਼ਾਦੀ ਦੀ ਲੜਾਈ ਲਈ ਦਿੱਤੀਆਂ ਗਈਆਂ ਸੀ, ਉਹ ਸ਼ਹਾਦਤਾਂ ਔਰ ਜਸਵੰਤ ਸਿੰਘ ਖਾਲੜਾ ਦੀ ਸ਼ਹਾਦਤ ਜਿਹੜੀ ਮਨੁੱਖੀ ਆਜ਼ਾਦੀ ਨੂੰ ਬਚਾਉਣ ਲਈ ਸੀ, ਉਸੇ ਸੰਵਿਧਾਨ ਦੀਆਂ ਕਦਰਾਂ ਕੀਮਤਾਂ ਨੂੰ ਜ਼ਿੰਦਾ ਰੱਖਣ ਲਈ ਸ਼ਹਾਦਤ ਸੀ, ਉਹ ਸਥਾਪਿਤ ਹੋ ਰਹੀ ਹੈ ਪਹਿਲਾਂ ਨਾਲੋਂ ਜ਼ਿਆਦਾ ਚੰਗੇ ਤਰੀਕੇ ਨਾਲ। ਅਜਿਹੇ ਹਾਲਾਤਾਂ 'ਚ ਅਗਰ ਬੀਬੀ ਪਰਮਜੀਤ ਕੌਰ ਖਾਲੜਾ ਮੰਨ ਜਾਂਦੇ ਨੇ ਚੋਣ ਲੜਨ ਦੇ ਲਈ, ਸੋ ਜਿਵੇਂ ਤੁਸੀਂ ਸਵਾਲ ਕੀਤਾ, ਮੈਂ ਸਹਿਮਤ ਹਾਂ, ਬੀਬੀ ਖਾਲੜਾ ਦੀ ਯੈਸ ਦਾ ਇੰਤਜ਼ਾਰ ਕੀਤਾ ਜਾ ਰਿਹਾ panthak ਧਿਰਾਂ ਵੱਲੋਂ। ਔਰ ਜਦੋਂ ਬੀਬੀ ਖਾਲੜਾ ਨੇ ਯੈਸ ਕਰਤੀ ਤੇ ਮੈਨੂੰ ਲੱਗਦਾ ਹੈ ਕਿ ਦੂਜੀਆਂ panthak ਧਿਰਾਂ, ਦੂਜੀਆਂ ਤੀਜੀਆਂ ਪਾਰਟੀਆਂ, ਉਹਨਾਂ ਦੇ ਉੱਤੇ panthak ਭਾਵਨਾਵਾਂ ਦਾ ਦਬਾਅ ਬਣਨਾ। ਫਿਰ ਹੋ ਸਕਦਾ ਹੈ ਕਿ ਉਹ ਕੈਂਡੀਡੇਟ ਹੀ ਨਾ ਖੜਾ ਕਰਨ ਉਹਨਾਂ ਦੇ ਸਾਹਮਣੇ, ਫਿਰ ਸਾਰੀਆਂ panthak ਧਿਰਾਂ ਚੋਂ ਕੈਂਡੀਡੇਟ ਹੀ ਇੱਕ ਆਏ। ਹੁਣ ਸੁਖਬੀਰ ਬਾਦਲ ਦੇ akali ਧੜੇ ਲਈ ਇਹ ਵੀ ਇੱਕ ਚੁਣੌਤੀ ਵਾਲੀ ਗੱਲ ਹੈ। ਮੈਂ ਅੱਗੇ ਵੀ ਜ਼ਿਕਰ ਕੀਤਾ ਸੀ, ਮੈਂ ਫੇਰ ਇੱਕ ਵਾਰ ਕਰਦਾ ਕਿ ਪ੍ਰਕਾਸ਼ ਸਿੰਘ ਬਾਦਲ ਨੇ 97 ਤੋਂ ਪਹਿਲਾਂ ਬੀਜੇਪੀ ਨਾਲ ਸਮਝੌਤਾ ਕੀਤਾ ਔਰ ਇਹ ਗੱਲ ਹੁਣ ਮੇਰੇ ਤੱਕ ਬਹੁਤ ਚੰਗੀ ਤਰ੍ਹਾਂ ਸਾਫ਼ ਹੋ ਗਈ ਕਿ kuldeep singh ਵਡਾਲਾ ਉਹਨਾਂ ਨੇ ਵਿਰੋਧ ਕੀਤਾ ਕਿ ਸ਼ਰਤਾਂ ਬਿਨਾਂ ਸਮਝੌਤਾ ਨਾ ਕਰੋ ਬਾਦਲ ਸਾਹਿਬ। ਉਹ ਵੱਖ ਵੀ ਹੋਏ kuldeep singh ਵਡਾਲਾ, ਜਿਹੜੇ ਵੱਡੇ ਵਡਾਲਾ ਸਾਹਿਬ। ਤੇ ਸਰਕਾਰ ਜਦੋਂ ਬਣੀ, ਵਾਅਦਾ ਕੀਤਾ ਗਿਆ ਸੀ ਵੱਡੇ ਲੀਡਰਾਂ ਵੱਲੋਂ ਉਸ ਵੇਲੇ ਦੇ ਕਿ ਅਸੀਂ ਕਮਿਸ਼ਨ ਬਣਾਵਾਂਗੇ, ਸਿੱਖਾਂ ਦੇ ਜਿਹੜੇ ਜ਼ਖਮ ਨੇ ਉਹਨਾਂ ਤੇ ਮੱਲਮ ਲਾਵਾਂਗੇ, ਪਰ ਉਹ ਕਮਿਸ਼ਨ ਬਣਿਆ ਨਹੀਂ। ਪੁਲਿਸ ਅਫਸਰਾਂ ਨੂੰ ਤਰੱਕੀਆਂ ਮਿਲਦੀਆਂ ਰਹੀਆਂ, ਤਰੱਕੀ ਦਰ ਤਰੱਕੀ, ਇੱਥੋਂ ਤੱਕ ਕਿ ਜਿਹੜੇ ਪੁਲਿਸ ਅਫਸਰ ਸਵਾਲਾਂ 'ਚ ਸੀ, ਕਿਤੇ ਕਿਤੇ ਉਹਨਾਂ ਦੇ ਰਿਸ਼ਤੇਦਾਰ, ਉਹਨਾਂ ਦੇ ਚਹੇਤੇ, ਉਹਨਾਂ ਦੇ ਪਰਿਵਾਰ 'ਚ ਟਿਕਟ ਵੀ ਦਿੱਤੀ ਗਈ akali dal. ਇਹ ਸਿਆਸੀ ਇਲਜ਼ਾਮ ਨੇ ਜਿਹੜੇ ਅੱਜ ਕੱਲ੍ਹ ਲਾਏ ਜਾ ਰਹੇ ਨੇ shiromani akali dal ਤੇ ਸੁਖਬੀਰ ਬਾਦਲ ਵਾਲੇ। ਹੁਣ ਜਦੋਂ ਜਸਵੰਤ ਸਿੰਘ ਖਾਲੜਾ ਦੀ ਸ਼ਹਾਦਤ ਅੱਜ ਸਥਾਪਿਤ ਹੋ ਰਹੀ ਹੈ, ਹਾਲਾਂਕਿ ਉਹ ਪਹਿਲਾਂ ਵੀ ਮੰਨੀ ਜਾਂਦੀ ਸੀ ਸ਼ਹਾਦਤ, ਹੁਣ ਉਹਦੀ ਅਹਿਮੀਅਤ ਵੱਧ ਗਈ। ਹੁਣ ਜਦੋਂ ਸਿੱਧੂ ਮੂਸੇਵਾਲੇ ਨੇ ਨੌਜਵਾਨਾਂ ਨੂੰ ਇਹ ਅਹਿਸਾਸ ਕਰਾਇਆ ਕਿ ਕਿਉਂ ਜ਼ਰੂਰੀ ਸੀ ਬੀਬੀ ਖਾਲੜਾ ਨੂੰ ਜਿਤਾਉਣਾ, ਤੇ ਜਦੋਂ ਹੁਣ ਜਵਾਨੀ ਇਹ ਮੰਨੀ ਬੈਠੀ ਹੈ ਕਿ ਅਸੀਂ ਬੀਬੀ ਖਾਲੜਾ ਦੇ ਨਾਲ ਆ, ਅਸੀਂ ਪੁਰਾਣੀ ਗਲਤੀ ਸੁਧਾਰਨੀ ਹੈ ਜਿਹੜੀ ਅਸੀਂ 2019 ਚ ਉਹਨਾਂ ਨੂੰ ਨਹੀਂ ਜਿਤਾਇਆ, ਐਤਕੀ ਜਿਤਾਵਾਂਗੇ। ਬਹੁਤ ਸਾਰੇ ਲੋਕਾਂ ਨਾਲ ਗੱਲ ਕਰੀਏ, ਉਹ ਗੱਲ ਕਰਦੇ ਹਜੇ ਚੋਣ ਜ਼ਾਬਤਾ ਲੱਗਿਆ ਨਹੀਂ, ਇਹ ਗੱਲ ਕੀਤੀ ਜਾ ਸਕਦੀ।
ਹੁਣ panthak ਧਿਰਾਂ, ਪੰਜ ਮੈਂਬਰੀ ਕਮੇਟੀ, ਵਾਰਸ punjab ਦੇ ਹੋਰ panthak ਜਥੇਬੰਦੀਆਂ ਬੀਬੀ ਖਾਲੜਾ ਦੇ ਸਾਹਮਣੇ ਅਗਰ ਕੋਈ ਕੈਂਡੀਡੇਟ ਖੜਾ ਹੀ ਨਹੀਂ ਕਰਦੀਆਂ, ਕੀ ਸੁਖਬੀਰ badal ਦੇ akali dal ਲਈ ਫੇਰ ਇੱਕ ਧਰਮ ਸੰਕਟ? ਜਦੋਂ ਅੰਮ੍ਰਿਤਪਾਲ singh ਖੜਾ ਹੋਇਆ ਤੇ ਮਨਪ੍ਰੀਤ ਇਆਲੀ ਔਰ ਕਈਆਂ ਨੇ ਕਿਹਾ ਕਿ ਸਾਨੂੰ ਨਹੀਂ ਕੈਂਡੀਡੇਟ ਦੇਣਾ ਚਾਹੀਦਾ shiromani akali dal ਨੂੰ। ਅਗਰ ਹੁਣ ਬੀਬੀ ਪਰਮਜੀਤ ਕੌਰ ਖਾਲੜਾ ਸਾਂਝੇ panthak ਉਮੀਦਵਾਰ ਬਣ ਜਾਂਦੇ ਨੇ, ਪੁਨਰ ਸੁਰਜੀਤ akali dal ਔਰ ਵਾਰਸ punjab ਦੇ ਸਹਿਮਤੀ ਉਹ ਯੈਸ ਕਰ ਦਿੰਦੇ ਨੇ, ਸਾਰੀ ਸਹਿਮਤੀ ਬਣ ਜਾਂਦੀ ਹੈ, ਫੇਰ ਸੁਖਬੀਰ badal ਲਈ ਚੁਣੌਤੀ ਹੈ ਵੀ ਹੁਣ ਤੁਸੀਂ ਬੀਬੀ ਖਾਲੜਾ ਦੇ ਸਾਹਮਣੇ ਕੈਂਡੀਡੇਟ ਉਤਾਰੋਗੇ? ਅੰਮ੍ਰਿਤਪਾਲ ਦੇ ਸਾਹਮਣੇ ਉਤਾਰਿਆ ਸੀ ਵਿਰਸਾ ਸਿੰਘ ਵਲਟੋਹਾ, ਉਹਨਾਂ ਦੀ ਪੋਲੀਟੀਕਲ ਸਥਿਤੀ ਕੀ ਬਣੀ ਪੰਜਾਬੀਆਂ ਨੂੰ ਪਤਾ ਹੈ। ਇਆਲੀ ਉਦੋਂ ਵੀ ਕਹਿੰਦੇ ਰਹੇ ਕਿ ਨਾ ਖੜਾ ਕਰੋ ਅੰਮ੍ਰਿਤਪਾਲ ਦੇ ਸਾਹਮਣੇ ਕੈਂਡੀਡੇਟ, ਨਾ ਸਰਬਜੀਤ ਸਿੰਘ ਖਾਲਸਾ, ਅਸੀਂ ਦੋ ਸੀਟਾਂ ਛੱਡ ਦਈਏ panthak ਧਿਰਾਂ, ਭਾਵੇਂ ਵਿਚਾਰਕ ਮਤਭੇਦ ਹੋਣ, ਆਈਡੀਓਲੋਜੀ ਡਿਫਰੈਂਟ ਹੋ ਸਕਦੀ ਹੈ, ਆਈਡੀਓਲੋਜੀ ਦੇ ਉੱਤੇ ਕਾਨੂੰਨ ਮੁਤਾਬਕ, ਸੰਵਿਧਾਨ ਮੁਤਾਬਕ ਸ਼ਾਂਤੀਪੂਰਵਕ ਤਰੀਕੇ ਨਾਲ ਗੱਲਬਾਤ, ਡਿਬੇਟ, ਡਿਸਕਸ਼ਨ ਕੀਤੀ ਜਾ ਸਕਦੀ ਹੈ। ਸਾਡਾ ਕਨਸਟੀਟਿਊਸ਼ਨ ਅਲਾਉ ਕਰਦਾ ਹੈ। ਹਿੰਸਾ ਤੋਂ ਬਿਨਾਂ ਕਿਸੇ ਵੀ ਮੁੱਦੇ ਤੇ ਸਾਡੇ ਮੁਲਕ 'ਚ ਸ਼ਾਂਤੀ ਨਾਲ ਡਿਬੇਟ ਕੀਤੀ ਜਾ ਸਕਦੀ ਹੈ। ਉਹ ਸੁਪਰੀਮ ਕੋਰਟ ਵੱਖ-ਵੱਖ ਫੈਸਲਿਆਂ 'ਚ ਸਪਸ਼ਟ ਕਰ ਚੁੱਕਿਆ। ਹੁਣ ਅਜਿਹੇ ਹਾਲਾਤਾਂ 'ਚ ਬੀਬੀ ਖਾਲੜਾ ਅਗਰ ਯੈਸ ਕਰਦੇ ਨੇ, ਕੈਂਡੀਡੇਟ ਬਣਦੇ ਨੇ, ਤੇ ਕੀ ਸੁਖਬੀਰ ਦਾ akali dal ਆਪਣਾ ਕੈਂਡੀਡੇਟ ਬਰਕਰਾਰ ਰੱਖੇਗਾ? ਇਹ ਫਿਰ ਬਹੁਤ ਇੱਕ ਨਵੀਂ ਤਰ੍ਹਾਂ ਦੀ ਡਿਬੇਟ punjab ਦੀ ਸਿਆਸਤ 'ਚ ਚੱਲਣੀ ਹੈ। ਜਿਵੇਂ ਅੰਮ੍ਰਿਤਪਾਲ singh ਦੇ ਸਾਹਮਣੇ ਕੈਂਡੀਡੇਟ ਖੜਾ ਕਰਨ ਤੇ ਜੋ ਸਥਿਤੀਆਂ ਬਣੀਆਂ, ਕੀ ਫੇਰ ਉਹੀ panthak ਭਾਵਨਾਵਾਂ ਉੱਭਰਨਗੀਆਂ ਲੋਕਾਂ ਦੀਆਂ? ਹਲੇ panthak ਭਾਵਨਾਵਾਂ ਪ੍ਰਬਲ ਨੇ। ਸੋ ਬੜਾ ਦਿਲਚਸਪ ਕੌਣ ਤਰਨਤਾਰਨ ਦੀ ਜ਼ਿਮਨੀ ਚੋਣ 'ਚ ਬਣੇਗਾ। ਮੈਨੂੰ ਇਹ ਲੱਗਦਾ ਚਿੰਤਾ ਦੂਜੀਆਂ ਧਿਰਾਂ ਨੂੰ ਹੋਈ ਪਈ, ਕਾਂਗਰਸ ਨੂੰ ਵੀ ਬਹੁਤ ਵੱਡੀ ਚਿੰਤਾ ਹੋਈ ਪਈ ਹੈ ਔਰ ਸੱਤਾਧਾਰੀ ਧਿਰ ਨੂੰ ਵੀ ਬਹੁਤ ਵੱਡੀ ਚਿੰਤਾ ਹੋਈ ਪਈ ਹੈ, ਜਿਨ੍ਹਾਂ ਕੋਲੇ ਭਾਵੇਂ ਦੋ ਵਾਰ ਉੱਥੋਂ ਆਜ਼ਾਦ ਜਿੱਤਣ ਵਾਲਾ ਕੈਂਡੀਡੇਟ, ਫਿਰ akali dal 'ਚ ਜਾਣ ਵਾਲਾ ਕੈਂਡੀਡੇਟ ਭਾਵੇਂ ਹਾਰਿਆ ਵੀ ਹੈ, ਪਰ ਉਹ ਆਪ ਤੋਂ ਬਾਅਦ ਦੂਜੇ ਨੰਬਰ ਤੇ ਰਿਹਾ ਪਿਛਲੀਆਂ ਚੋਣਾਂ 'ਚ, 22 ਵਾਲੀਆਂ 'ਚ। ਭਾਵੇਂ ਉਹ ਆਮ ਆਦਮੀ ਪਾਰਟੀ ਕੋਲੇ ਹਰਮੀਤ ਸਿੰਘ ਸੰਧੂ ਹਜੇ ਅਨਾਉਂਸ ਨਹੀਂ ਕੀਤੇ, ਉਹ ਵੱਡੇ ਦਾਅਵੇਦਾਰ ਨੇ ਕੈਂਡੀਡੇਟ ਦੇ, ਇਸ ਦੇ ਬਾਵਜੂਦ ਬੀਬੀ ਖਾਲੜਾ ਦੇ ਸਾਹਮਣੇ ਅੱਜ ਜੋ ਸਥਿਤੀ ਤਰਨਤਾਰਨ ਜ਼ਿਮਨੀ ਚੋਣ 'ਚ ਹੈ, ਉਹ ਕਿਸੇ ਲਈ ਵੀ ਆਸਾਨੀ ਵਾਲੀ ਨਹੀਂ ਹੈ। ਚਿੰਤਿਤ ਹੋਏਗੀ ਆਮ ਆਦਮੀ ਪਾਰਟੀ ਵੀ, ਵੱਡੇ ਪੱਧਰ ਤੇ ਉਹ ਮੀਟਿੰਗਾਂ ਕਰ ਰਹੇ ਹੋਣਗੇ। ਜਿਹੜੀ ਸਕੀਮ 10 ਲੱਖ ਰੁਪਏ ਬੀਮੇ ਦੀ ਪੂਰੇ punjab ਲਈ ਬਣੀ ਸੀ, ਉਹਦੀ ਸ਼ੁਰੂਆਤ ਇਕੱਲੇ ਤਰਨਤਾਰਨ ਔਰ ਬਰਨਾਲਾ ਤੋਂ ਕਰਨ ਦਾ ਮਤਲਬ ਕੀ ਹੈ?
ਬਰਨਾਲਾ ਤਾਂ ਸਾਨੂੰ ਲੱਗਦਾ ਨਾਲ ਜੋੜ ਲਿਆ ਵੀ ਇਹ ਨਾ ਕਹਿਣ ਇਕੱਲੇ ਤਰਨ ਤਾਰਨ ਚ ਸ਼ੁਰੂ ਕਰਤੀ। ਉਦੇਸ਼ ਇਹੀ ਹੈ ਵੀ ਤਰਨ ਤਾਰਨ ਚ ਅਸੀਂ ਸਥਿਤੀ ਤਕੜੀ ਕਰ ਲਈਏ। ਸੋ ਇਸ ਕਰਕੇ ਇਹ ਬੜੀ ਦਿਲਚਸਪ ਮੋੜ ਤੇ punjab ਦੀ ਸਿਆਸਤ ਆ ਗਈ। ਇਹ ਤਰਨ ਤਾਰਨ ਦੀ ਜ਼ਿਮਨੀ ਚੋਣ ਨੇ ਹਕੀਕਤ 'ਚ punjab ਦੀ ਸਿਆਸਤ ਔਰ panthak ਭਾਵਨਾਵਾਂ ਦੀ ਤਰਜਮਾਨੀ ਔਰ ਪ੍ਰਗਟਾਵਾ ਕਰਨਾ ਹੈ, ਜੋ ਮੈਨੂੰ ਲੱਗਦਾ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਖਾਸ ਖਬਰਾਂ, ਖਾਸ ਮੁੱਦਿਆਂ ਦੇ ਉੱਪਰ ਤੁਸੀਂ ਪੂਰੀ ਜਾਣਕਾਰੀ ਔਰ ਤੁਹਾਡਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਸੋ ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।